ਦੋ ਜੀ ਲੜ ਪਏ ਆ, ਉਹ ਲੜਨ ਜੇ ਬਾਅਦ ਚੋਂ ਡਏ ਹੁੰਦੇ, ਪਹਿਲੋਂ ਇੰਸਟਾਗ੍ਰਾਮ ਤੇ ਲਾਈਵ ਆਉਣ ਲੱਗ ਪੈਂਦਾ ਵੀ ਹਾਂ ਜੀ ਲਲਾ ਲਲਾ ਹੋਣ ਲੱਗ ਪਈ, ਹਨਾ। ਹੂੰ ਹੂੰ
ਮੈਨੂੰ ਨਹੀਂ ਪਤਾ ਤੁਸੀਂ ਇੰਨੇ ਧਿਆਨ ਨਾਲ ਸੁਣਿਆ ਨਹੀਂ ਸੁਣਿਆ, ਉਹਨਾਂ ਨੇ ਵੀ ਚੱਲਦੇ podcast 'ਚ ਗਾਲ ਕੱਢੀ ਆ।
Prabhleen ਭੈਣ ਦੀ ਇੰਟਰਵਿਊ ਹੋਈ ਸੀ ਇਹ ਵੀਰ ਨਾਲ, Simranjot makkar ਨਾਲ, ਉਹ ਵੀ ਦੇਖੀ। ਠੀਕ ਹੈ ਜੀ, ਸੁਣੋ।
ਦੂਜੇ ਕੁ ਦਿਨ ਕਦੇ ਕੜੇ ਨੂੰ
ਸਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇਹਨੂੰ ਪੋਡਕਾਸਟ ਕਹਿ ਲਓ, ਵਲੌਗ ਕਹਿ ਲਓ, ਕੁਝ ਵੀ ਕਹਿ ਲਓ, ਬਹੁਤ ਹੀ ਕਰੰਟ ਟੌਪਿਕ ਜਿਹੜੇ ਆਪਾਂ ਚੂਜ਼ ਕਰਾਂਗੇ, ਉਹਨਾਂ ਦੇ ਵਿੱਚ ਕੁਝ ਆਪਣੀਆਂ ਰਾਏ ਦੱਸਾਂਗੇ। ਕਈਆਂ ਨੂੰ ਰਾਏ ਚੰਗੀ ਵੀ ਲੱਗੂਗੀ, ਕਈਆਂ ਨੂੰ ਰਾਏ ਜਿਹੜੀ ਆ ਚੁੱਭ ਵੀ ਸਕਦੀ ਆ, ਕਿਉਂਕਿ ਹਰ ਤਰ੍ਹਾਂ ਦੇ ਬੰਦੇ ਹੁੰਦੇ ਨੇ। ਕਈਆਂ ਨੂੰ ਗੱਲ ਸਹੀ ਲੱਗਦੀ ਆ, ਕਈਆਂ ਨੂੰ ਗੱਲ ਗਲਤ ਲੱਗਦੀ ਆ, ਠੀਕ ਹੈ। ਇਸ ਕਰਕੇ ਆਪਾਂ ਇਹ ਨਹੀਂ ਕਹਿੰਦੇ ਵੀ ਹਾਂ ਸਾਰੇ ਮੇਰੇ ਜਿਹੜੇ ਜਵਾਬ ਹੋਣਗੇ ਉਹਨਾਂ ਨਾਲ ਸੰਤੁਸ਼ਟ ਹੋਣਗੇ। ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ, ਕਿਉਂਕਿ ਹੋਰ ਅੱਗੇ ਬਹੁਤ ਵਧੀਆ ਵਧੀਆ ਤੁਹਾਨੂੰ ਕੰਟੈਂਟ ਮਿਲਣਗੇ। ਜਿੱਦਾਂ ਕਿ ਆਪਣੀ ਟਰਾਂਸਫਰਮੇਸ਼ਨ ਸੀਰੀਜ਼ ਚੱਲਣ ਡਈ ਆ, ਉਹਦੇ ਉੱਤੇ ਵੀ ਆਪਾਂ ਵੀਡੀਓ ਪਾ ਰਹੇ ਹਾਂ। ਤੇ ਵਾਹਿਗੁਰੂ ਕਿਰਪਾ ਕਰੇ। ਹੋਰ ਜੇ ਕਿਸੇ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹੋਵੇ ਕੰਟੈਂਟ ਜਾਂ ਕਿਸੇ ਰਿਲੇਟਡ ਕੋਈ ਗੱਲ ਕਰਨੀ ਹੋਵੇ, ਤੁਸੀਂ ਤੇ ਮੈਨੂੰ DM ਕਰ ਦਿਓ, ਉਹਦੇ ਰਿਲੇਟਡ ਆਪਾਂ ਵੀਡੀਓ ਬਣਾ ਕੇ ਪਾਵਾਂਗੇ। ਤੇ ਜੀ ਸਭ ਤੋਂ ਪਹਿਲਾਂ ਅੱਜ ਆਪਾਂ ਕਵਰ ਕਰਦੇ ਹਾਂ ਆਪਣੇ ਵੀਰ Simranjot makkar. ਮੇਰਾ ਕਿਸੇ ਵੀ ਬੰਦੇ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ, ਪਹਿਲਾਂ ਹੀ ਦੱਸ ਦਵਾਂ। ਕੋਈ ਵੀ ਬੰਦਾ ਇਹ ਨਾ ਸੋਚੇ ਵੀ ਇਹ ਸ਼ਾਇਦ ਸਾਡੇ ਨਾਲ ਵੈਰ ਕਰਦਾ ਆ ਤੇ ਤਾਂ ਇਹਨੇ ਬੋਲਿਆ, ਇਦਾਂ ਦਾ ਕੋਈ ਵੀ ਚੱਕਰ ਨਹੀਂ ਹੈਗਾ। ਆਪਾਂ ਦੋਵੇਂ ਪੱਖ ਦੀ ਗੱਲ ਕਰਾਂਗੇ, ਅੱਗੇ ਸੰਗਤ ਤੇ ਆ, ਉਹਨਾਂ ਨੂੰ ਕੀ ਸਹੀ ਲੱਗਦਾ ਤੇ ਕੀ ਗਲਤ ਲੱਗਦਾ ਉਹ ਆਪਣੀ ਦੇਖ ਲੈਣ। ਤੇ
ਤੇ ਫਿਰ ਉਹੀ ਗੱਲ ਆ ਗਈ, ਮੇਰਾ ਮਕਸਦ ਨਹੀਂ ਸੀ। ਤੁਸੀਂ ਮੈਨੂੰ
ਜਿਵੇਂ ਆਪਾਂ ਆਹ ਵੀਰ ਦੀ ਗੱਲ ਸਟਾਰਟ ਹੁੰਦੀ ਹੈ Simranjot makkar ਦੀ,
ਦੋ ਜਾਣੇ ਜਿਹੜੇ ਮੈਨੂੰ ਬੋਲ ਰਹੇ ਆ, ਉਹ NGO ਚਲਾਉਂਦਾ, ਰਾਈਟ?
ਠੀਕ ਹੈ ਜੀ, ਸੁਣੋ।
ਉਹ ਦੂਜੇ ਕੁ ਦਿਨ ਕਦੇ ਕੜੇ ਨੂੰ ਲੈ ਕੇ ਵੀਡੀਓ ਬਣਾ ਦਿੰਦਾ ਵੀ ਏਅਰਪੋਰਟ ਤੇ ਧੱਕਾ ਹੋ ਰਿਹਾ। ਮੇਰਾ ਤਾਂ ਨਹੀਂ ਲਵਾਇਆ ਭਰਾਵਾ ਅਜੇ ਤੱਕ ਕਦੇ।
ਹੂੰ ਹੂੰ
ਮੈਨੂੰ ਨਹੀਂ ਪਤਾ ਤੁਸੀਂ ਇੰਨੇ ਧਿਆਨ ਨਾਲ ਸੁਣਿਆ ਨਹੀਂ ਸੁਣਿਆ, ਉਹਨਾਂ ਨੇ ਵੀ ਚੱਲਦੇ podcast 'ਚ ਗਾਲ ਕੱਢੀ ਆ।
ਕੱਢੀ ਹੈ?
ਅੱਛਾ,
ਹਾਂ।
ਫਿਰ ਉਹ ਬਾਹਲਾ ਸਿਆਣਾ ਹੈ ਨਾ ਉਹ, ਮੇਰਾ ਇਹ ਕੰਮ ਨਹੀਂ ਹੈ, ਪਰ ਮੈਂ ਹੁਣ ਇਹ ਦੇਖੂੰਗਾ ਵੀ ਉਹਦੀ NGO ਕੀ ਕੀ ਕਰਦੀ ਹੈ।
ਠੀਕ ਹੈ ਜੀ। ਵਾਹਿਗੁਰੂ।
ਸਤਿ ਸ਼੍ਰੀ ਅਕਾਲ। ਉਹ ਕਹਿੰਦੇ ਨੇ ਵੀ ਹੁਣ ਮੈਂ ਕੀਰਤਨ ਨਹੀਂ ਕਰਾਂਗੀ। ਤੁਸੀਂ ਉਹਨਾਂ ਦੀ ਇਹ ਸਟੇਟਮੈਂਟ ਜਾਂ ਇਸ ਵੀਡੀਓ ਲਈ ਆਪਦੇ ਆਪ ਨੂੰ ਕਿੰਨਾ ਕੁ ਜ਼ਿੰਮੇਵਾਰ ਠਹਿਰਾਉਂਦੇ ਹੋ?
Prabhleen ਦੇ ਬਾਰੇ ਪੋਡਕਾਸਟ ਹੋਇਆ ਇਹਨਾਂ ਦਾ
ਨਹੀਂ, ਉਹਨਾਂ ਦੀ ਪਰਸਨਲ ਚੋਇਸ ਹੈ।
ਇੱਕ ਕੁੜੀ ਦੇ ਨਾਲ।
ਉਹਨਾਂ ਦਾ ਕੀਰਤਨ ਮੈਂ ਸ਼ੁਰੂ ਕਰਾਇਆ ਸੀ ਤੇ ਮੈਂ ਬੰਦ ਕਰਾਤਾ।
ਹੂੰ।
ਦੇਖੋ, ਮੈਂ ਬਹੁਤ
ਇਹ ਵੀਰ ਨੇ ਬਹੁਤ ਹੀ ਵਧੀਆ ਗੱਲ ਕੀਤੀ ਹੈ ਵੀ ਨਾ ਉਹਨਾਂ ਦਾ ਕੀਰਤਨ ਆ, ਜਿੱਦਾਂ ਉਹਨਾਂ ਵੱਲੋਂ ਮੇ ਵੀ ਕੋਈ ਸਟੇਟਮੈਂਟ ਦਿੱਤੀ ਹੋਈ ਹੋਵੇ ਬੀਬੀ Prabhleen ਕੌਰ ਬਾਰੇ ਵੱਲੋਂ, ਸੌਰੀ, ਕਿ ਮੈਂ ਹੁਣ ਕੀਰਤਨ ਕਰਨਾ ਛੱਡ ਦੇਣਾ, ਤੇ ਬਹੁਤ ਸਹੀ ਜਵਾਬ ਦਿੱਤਾ ਵੀ ਮੇਰੇ ਕਹਿਣ ਤੇ ਉਹਨਾਂ ਨੇ ਕੀਰਤਨ ਸ਼ੁਰੂ ਨਹੀਂ ਕੀਤਾ ਤੇ ਮੇਰੇ ਕਹਿਣ ਤੇ ਕੀਰਤਨ ਬੰਦ ਨਹੀਂ ਕਰ ਦੇਣਾ।
ਬਿਲਕੁਲ ਸਹਿਮਤ ਹਾਂ। ਇੱਥੇ ਦੇਖੋ, ਬੀਬੀ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਹੈ ਵੀ ਇਹ ਛੋਟੀਆਂ-ਮੋਟੀਆਂ ਗੱਲਾਂ ਨੇ, ਇਹਨਾਂ ਨੂੰ ਜ਼ਿਆਦਾ ਗੌਲੀ ਦਾ ਨਹੀਂ। ਜੋ ਤੁਸੀਂ ਕਿਰਤ ਕਰ ਰਹੇ ਹੋ ਉਹ ਤੁਸੀਂ ਕਰੀ ਜਾਓ। ਕੀਰਤਨ ਤੁਸੀਂ ਮਹਾਰਾਜ ਦੇ ਜਸ ਗਾਉਣਾ ਹੈ ਤੇ ਕਿਸੇ ਦੇ ਕਹਿਣ ਤੇ ਛੱਡਣਾ ਨਹੀਂ ਚਾਹੀਦਾ। ਠੀਕ ਹੈ ਜੀ, ਤੇ ਤਗੜੇ ਹੋ ਕੇ ਕਰੋ, ਧਰਮ ਦਾ ਪ੍ਰਚਾਰ ਵਧੀਆ ਕਰੋ। ਅੱਗੇ ਦੇਖਦੇ ਹਾਂ।
ਸਾਰੇ ਇਹਦੇ ਤੇ ਜਿਵੇਂ ਮੈਂ ਕੱਲ ਇੱਕ ਦੋ ਭਰਾ ਨੇ, ਉਹ ਉਹਨਾਂ ਦੀਆਂ ਰੀਲਾਂ ਬਹੁਤ ਸੋਹਣੀਆਂ ਚੱਲੀਆਂ ਇਸ ਮੈਟਰ ਤੇ।
ਹੂੰ ਹੂੰ
ਤੇ ਉਹਨਾਂ ਨੇ ਕਿਹਾ ਕਿ ਇਹ ਉਹਨਾਂ ਨੇ ਨਾ ਟਾਈਟਲ ਪਾਇਆ ਕਿ Prabhleen ਵਰਸਸ ਮੱਕੜ।
ਰੀਲਾਂ ਹੀ ਤੇ ਚਲਾਉਣੀਆਂ ਸੀ, ਹੋਰ ਕੰਮ ਕਰਨਾ ਹੈ।
ਹੂੰ
ਹਾਂਜੀ, ਇਹ ਤੇ ਗੱਲ ਕਰਨਾ ਚਾਹੁੰਦੇ ਹਾਂ। ਮੈਨੂੰ ਨਹੀਂ ਪਤਾ ਕਿਉਂਕਿ ਮੈਂ ਇਸ ਵਿਸ਼ੇ ਤੇ ਕੋਈ ਜ਼ਿਆਦਾ ਵੇਖਿਆ ਨਹੀਂ। ਮੈਂ ਜਿਹੜੀ Prabhleen ਭੈਣ ਦੀ ਇੰਟਰਵਿਊ ਹੋਈ ਸੀ ਇਹ ਵੀਰ ਨਾਲ, Simranjot makkar ਨਾਲ, ਉਹੀ ਦੇਖੀ ਸੀਗੀ। ਤੇ ਜਿਹੜੇ ਵੀ ਉਹ ਦੋ ਬੰਦੇ ਨੇ, ਮੈਨੂੰ ਨਹੀਂ ਪਤਾ ਕਿਹੜੇ ਨੇ, ਜੇ ਉਹਨਾਂ ਨੇ ਇਹ ਟਾਈਟਲ ਦੇਤਾ ਹੈ Prabhleen ਕੌਰ ਵਰਸਸ ਸਿਮਰਨਜੋਤ ਸਿੰਘ ਮੱਕੜ, ਤੇ ਜੇ ਤੇ ਉਹ ਪੰਜਾਬੀ ਨੇ, ਪੰਜਾਬੀ ਹੋਣਗੇ, ਤੇ ਬੜੀ ਸ਼ਰਮ ਵਾਲੀ ਗੱਲ ਹੈ। ਪਹਿਲੀ ਗੱਲ ਤੁਸੀਂ ਆਪਣੇ ਬੰਦਿਆਂ ਨੂੰ ਲੜਾ ਰਹੇ ਜੇ। ਵਰਸਿਸ ਮਤਲਬ ਕੀ? ਇਹ ਕੋਈ ਅਖਾੜਾ ਆ, ਕੋਈ ਕ੍ਰਿਕਟ ਦਾ ਮੈਚ ਆ, ਕੋਈ ਕਬੱਡੀ ਦਾ ਟੂਰਨਾਮੈਂਟ ਆ? ਵਰਸਿਸ ਮਤਲਬ ਸੈਂਸ ਹੀ ਨਹੀਂ ਬਣਦੀ ਕੋਈ। ਮਤਲਬ ਆਪਣੇ ਵਿਊ ਲੈਣ ਦੇ ਲਈ ਜਨਤਾ ਮਤਲਬ ਕੁਝ ਵੀ ਬਣਾ ਕੇ ਪਾ ਦਿੰਦੀ ਹੈ ਨਾ, ਬੇਵਕੂਫਾਂ ਵਾਲਾ ਕੰਮ ਆ। ਔਰ ਮੈਂ ਇੱਕ ਚੀਜ਼ ਵੇਖਣੀ ਚਾਹੁੰਦਾ, ਇਹ ਜਿਹੜਾ ਟੌਪਿਕ ਆ ਨਾ, ਇਹ ਇੰਨਾ ਪਹਿਲੀ ਗੱਲ ਆਉਣਾ ਨਹੀਂ ਚਾਹੀਦਾ ਸੀ। ਕਿਉਂ ਨਹੀਂ ਆਉਣਾ ਚਾਹੀਦਾ, ਆਪਾਂ ਅੱਗੇ ਗੱਲ ਕਰਦੇ ਹਾਂ। ਔਰ ਇਸ ਟੌਪਿਕ ਦੇ ਉੱਤੇ ਨਾ, ਜਿੱਦਾਂ ਆਂਹਦੇ ਨਾ ਅੱਗ ਵਿੱਚ ਤੇਲ ਪਾਈ ਉਹ ਜ਼ਿਆਦਾ ਬਲਦਾ, ਉਹ ਤੇਲ ਦਾ ਕੰਮ ਬੜੇ ਲੋਕਾਂ ਨੇ ਕੀਤਾ, ਪਾਣੀ ਦਾ ਕੰਮ ਕਿਸੇ ਨੇ ਕੀਤਾ।
ਜਿੰਨੇ ਵੀ ਸਿਆਣੇ ਭਰਾ ਕੰਮ ਕਰ ਰਹੇ ਆ, ਜੇ ਕੋਈ ਨਵੇਂ ਵੀ ਸ਼ੁਰੂ ਕਰ ਰਹੇ ਆ, ਮੇਰੇ ਲਿਆਕਤ ਚ ਵੱਧ ਸਿਆਣੇ ਹੋ ਸਕਦੇ ਆ। ਮੈਨੂੰ ਖੁਸ਼ੀ ਹੁੰਦੀ ਕਿ ਜੇ Prabhleen ਵਰਸਸ ਪ੍ਰਬੰਧਕ ਕਮੇਟੀ ਹੁੰਦਾ, ਪੋਡਕਾਸਟ ਨਹੀਂ ਕੀਤਾ ਮੈਂ, ਮੋਰਲ ਪੁਲਿਸਿੰਗ ਕਰਤੀ।
ਹੂੰ
ਹੂੰ ਹੂੰ
ਮੰਨ ਲਓ ਜੇ ਮੈਂ ਕਰਤੀ ਤਾਂ ਉਹਦੇ ਚੋਂ ਕੀ ਅਚੀਵ ਕਰ ਲਿਆ ਤੁਸੀਂ? ਤੁਸੀਂ ਮੈਨੂੰ ਮਾੜਾ ਕਹਿ ਕੇ ਕੀ ਅਚੀਵ ਕਰ ਲਿਆ? ਕੀ ਜਿਹੜੀ ਸਮੱਸਿਆ Prabhleen ਨੇ ਸ਼ੁਰੂ ਕੀਤੀ ਸੀ ਉਹ ਸੋਲਵ ਹੋ ਗਈ ਉਹਦੇ ਨਾਲ?
ਹੂੰ
ਬਿਲਕੁਲ।
ਕੀ ਜਿਹੜਾ ਮੈਟਰ ਜਿੱਥੇ ਉਹ ਕਹਿ ਰਹੀ ਹੈ ਕਿ ਉੱਥੇ ਐ ਹੋਇਆ, ਉਹ ਸੋਲਵ ਹੋ ਗਿਆ? Prabhleen ਕੌਰ ਆਪ ਚੱਲ ਕੇ ਆਏ ਔਰ ਮੇਰਾ ਤਾਂ ਪੋਡਕਾਸਟ ਉਹਨਾਂ ਦੇ ਨਾਲ ਪਲੈਨਡ ਵੀ ਨਹੀਂ ਸੀਗਾ। ਆਈ ਵਾਸ ਇਨ ਦੁਬਈ ਕਿਸੇ ਕਾਰਨ ਕਰਕੇ, ਤੇ ਅਸੀਂ ਜਿਵੇਂ ਪੂਰਾ ਦਿਨ ਟਰੈਵਲ
ਅੱਛਾ, ਰਾਈਟ,
ਮੋਟੀਆਂ ਮੋਟੀਆਂ ਗੱਲਾਂ ਕਰਾਂ।
ਕੀਤਾ ਮੈਂ ਉਸ ਦਿਨ। ਰੈਂਡਮ ਅਸੀਂ ਫੋਨ ਕਰਦੇ ਹਾਂ ਤੇ ਤੁਸੀਂ ਦੇਖਿਆ ਹੋਣਾ।
ਜੀ ਹਾਂ। ਹੂੰ
ਤੇ ਮੈਂ ਉਹਨੂੰ ਕਿਹਾ ਯਾਰ ਕਿ ਮਤਲਬ ਮੈਂ ਕਰ ਲੈਣਾ ਇੰਟਰਵਿਊ ਉਹਦੇ ਨਾਲ।
ਹੂੰ
ਮੈਂ Prabhleen ਨਾਲ, ਉਹਦੇ ਫਾਦਰ ਆਏ ਸੀ, ਕੀਤਾ। ਜੇ ਮੈਂ ਕੋਈ ਉਹਨੂੰ ਟਾਰਗੇਟ ਕਰਕੇ ਜਾਂ ਮੈਂ ਉਹ ਕਹਿੰਦੀ ਨਾ ਮੈਨੂੰ।
ਹੂੰ
ਹੁਣ ਹੋਇਆ ਕੀ ਹੈ ਕਿ ਮੇਰਾ ਆਪਣਾ ਇੱਕ ਸਟਾਈਲ ਹੈ। ਮੈਂ ਇਹ ਗੱਲ ਕਹਿਣਾ ਕਿ ਮੈਂ ਸਿਰਫ ਹੁਣ ਬਹੁਤ ਸਾਰਿਆਂ ਨੇ ਕਿਹਾ, ਇੱਕ ਨੇ ਕਿਹਾ ਕਿ ਤੇਰੇ ਵੀ ਤਾਂ ਦਾੜੀ ਕੱਟੀ ਹੋਈ ਹੈ, ਤੂੰ ਉਹਦੇ ਚ ਕਹੀ ਜਾਂਦਾ। ਅੱਛਾ, ਟਵਿਸਟ ਵੀ ਕਰਦੇ ਲੋਕ।
ਜੀ, ਜਿਹਨੇ ਵੀ ਇਹ ਗੱਲ ਕਹੀ ਹੈ ਵੀ ਤੁਸੀਂ ਦਾੜ੍ਹੀ ਕੱਟਦੇ ਹੋ ਔਰ ਇਹ ਚੀਜ਼ ਮੱਕੜ ਵੀਰ ਨੇ ਮਤਲਬ ਕਿ ਥੋੜ੍ਹੀ ਜਿਹੀ ਘੁਮਾ ਦਿੱਤੀ, ਜਿੱਦਾਂ ਕਿ ਟਵਿਸਟ ਵੀ ਕਰਦੇ ਨੇ ਲੋਕ, ਤੇ ਨਹੀਂ ਨਹੀਂ, ਇਹ ਕੋਈ ਟਵਿਸਟ ਨਹੀਂ ਗਾ। ਇੱਥੇ ਵੀਰ ਤੁਸੀਂ ਜਮ੍ਹਾਂ ਮਤਲਬ ਕਿ ਗਲਤ ਜੀ, ਇਹਦਾ ਤੁਹਾਨੂੰ ਜਵਾਬ ਦੇਣਾ ਚਾਹੀਦਾ ਆ, ਕਿਉਂਕਿ ਤੁਸੀਂ ਖੁਦ ਇਸ ਪੋਡਕਾਸਟ ਵਿੱਚ ਕਿਹਾ ਹੈ ਵੀ ਤੁਸੀਂ ਦੀਪ ਸਿੱਧੂ ਨਾਲ ਵੀ ਰਹੇ ਜੀ, ਠੀਕ ਹੈ ਜੀ, ਤੁਸੀਂ ਕਿਸਾਨ ਮੋਰਚੇ ਦੇ ਵਿੱਚ ਸੇਵਾ ਵੀ ਕੀਤੀ ਹੈ, ਤੇ ਕਿਤੇ ਨਾ ਕਿਤੇ ਦੇਖਿਆ ਜਾਂਦਾ ਹੈ ਵੀ ਉੱਥੇ ਜੇ ਤੁਸੀਂ ਕੀਤਾ, ਉੱਥੇ ਤਰ੍ਹਾਂ ਤਰ੍ਹਾਂ ਦੇ ਸਿੱਖ ਸੀਗੇ, ਸਿੱਖੀ ਲਈ ਜ਼ਿਆਦਾਤਰ ਲੋਕਾਂ ਨੇ ਉੱਥੇ ਗੱਲ ਕੀਤੀ ਹੈ ਕਿਸਾਨ ਮੋਰਚੇ, ਖਾਸ ਕਰਕੇ ਜਿਹੜਾ ਦੀਪ ਸਿੱਧੂ ਵੀਰ ਸੀਗਾ। ਉਹ ਵੇਖਣ ਦੇ ਬਾਅਦ ਤੁਹਾਡੀ ਉਮਰ ਦੇ ਹਿਸਾਬ ਨਾਲ ਵੀ ਆਪਾਂ ਲਾਈਏ ਨਾ, ਕਿਉਂਕਿ ਜੇ ਆਪਾਂ ਛੋਟੀ ਉਮਰ 'ਚ ਕੋਈ ਬੰਦਾ ਹੋਵੇ ਤਾਂ ਉਹਨੂੰ ਜ਼ਰੂਰ ਕਹਿ ਦਿੰਦੇ ਹਾਂ ਵੀ ਹਾਂ ਮੇਬੀ ਅਜੇ ਇਹਦੀ ਨਾਲ ਦੀ ਨਹੀਂ ਮੰਨਦੀ ਹੋਣੀ ਜਾਂ ਇਹਨੇ ਵਿਆਹ ਕਰਾਉਣਾ ਹੋਣਾ, 100 ਚੀਜ਼ਾਂ ਹੁੰਦੀਆਂ ਨਾ, ਤੁਸੀਂ ਤੇ ਵਿਆਹੇ ਵਰੇ ਤੇ ਤੁਹਾਡੇ ਬੱਚੇ ਵੀ ਨੇ, ਤੇ ਇਹ ਚੀਜ਼ ਮੈਨੂੰ ਲੱਗਦਾ ਇਗਨੋਰ ਨਹੀਂ ਕਰਨੀ ਚਾਹੀਦੀ। ਇਹਦੇ ਉੱਤੇ ਤੁਹਾਨੂੰ ਗੁਰੂ ਮਹਾਰਾਜ ਅਗਾੜੀ ਅਰਦਾਸ ਕਰਕੇ ਆਪਣਾ ਦਾੜਾ ਪ੍ਰਕਾਸ਼ ਕਰਨਾ ਚਾਹੀਦਾ ਆ ਤੇ ਤਿਆਰ ਬਰ ਤਿਆਰ ਹੋ ਕੇ ਰਹਿਣਾ ਚਾਹੀਦਾ ਆ। ਇੱਥੇ ਤੁਸੀਂ ਮਤਲਬ ਕਿ ਸਹੀ, ਇਹ ਸਹੀ ਗਲਤ ਦਾ ਵੈਸੇ ਵਿਸ਼ਾ ਨਹੀਂ ਹੈਗਾ, ਇਹ ਤੇ ਗੁਰੂ ਦੇ ਨਾਲ ਜੁੜਨ ਦੀ ਇੱਕ ਗੱਲ ਹੈ, ਤੇ ਇਹ ਮੈਨੂੰ ਲੱਗਦਾ ਜਿਹਨੇ ਵੀ ਕਹੀ ਹੈ ਇੱਕਦਮ ਸਹੀ ਕੀ ਤੁਹਾਨੂੰ ਇਸ ਚੀਜ਼ ਨੂੰ ਪੋਜ਼ੀਟਿਵ ਲੈਣਾ ਚਾਹੀਦਾ ਰੈਦਰ ਦੈਨ ਨੈਗੇਟਿਵ।
ਜਿੰਨੇ ਬੰਦਿਆਂ ਨੇ ਉਸ ਪੋਡਕਾਸਟ ਚੋਂ ਆਪਦੇ ਪੋਡਕਾਸਟ ਕੱਢ ਲਏ, ਉਹੀ ਜੇ ਕਿਤੇ ਉਸ ਮੈਟਰ ਜਿਹੜੀ ਉਹਨੇ
ਆਹ ਗੱਲ ਬਹੁਤ ਵਧੀਆ ਕਹੀ ਵੀਰ ਨੇ ਵੀ ਵੀਰ ਦੇ ਪੋਡਕਾਸਟ ਵਿੱਚੋਂ ਬੜਿਆਂ ਲੋਕਾਂ ਨੇ ਪੋਡਕਾਸਟ ਕੱਢ ਲਏ, ਕੱਢਣੇ ਹੀ ਪੈਣੇ ਸੀਗੇ, ਕਿਉਂਕਿ ਜੇ ਪੋਡਕਾਸਟ ਨਾ ਕਰਦੇ ਤੇ ਕਈਆਂ ਦੇ ਜਿਹੜੇ YouTube ਚੱਲਣ ਨਹੀਂ ਡਏ, ਵਿਊ ਕਿਵੇਂ ਆਉਣੇ ਸੀਗੇ। ਤੇ ਬਾਕੀ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਪਹਿਲੀ ਗੱਲ ਤੇ ਜੇ ਉਹ ਭੈਣ ਖੁਦ ਚੱਲ ਕੇ ਆਈ ਸੀ ਇੱਥੇ, ਉਹ ਗਲਤ ਆ, ਲੋੜ ਨਹੀਂ ਸੀਗੀ ਇਸ ਮੁੱਦੇ ਨੂੰ ਐਡਾ ਵੱਡਾ ਬਣਾਉਣ ਦੀ। ਦੂਜੀ ਗੱਲ ਮੈਂ ਮੱਕੜ ਵੀਰ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜੀ ਚੀਜ਼ ਸੀ ਨਾ, ਅਗਰ ਚਾਹੁੰਦੇ ਤੇ ਇੱਕ ਕਮਰੇ ਦੇ ਵਿੱਚ ਇਹ ਬੰਦ ਹੋ ਸਕਦੀ, ਇਹਨੂੰ ਹਾਈਲਾਈਟ ਕਰਨ ਦੀ ਜ਼ਰੂਰਤ ਨਹੀਂ ਸੀ, ਕਿਉਂਕਿ ਕਿਤੇ ਨਾ ਕਿਤੇ ਆਪਾਂ ਆਪਣੇ ਧਰਮ ਦੀ, ਆਪਣੀਆਂ ਭੈਣਾਂ ਦੀ ਬਹੁਤ ਜ਼ਿਆਦਾ ਟਰੋਲਿੰਗ ਹੋ ਚੁੱਕੀ ਆ। ਬੇਸ਼ੱਕ ਤੁਸੀਂ ਨਹੀਂ ਕੀਤੀ, ਪਰ ਉਹ ਇੱਕ ਕਾਰਨ ਬਣ ਗਿਆ। ਔਰ ਮੈਂ ਇਹ ਆਪਣੀ ਨਿੱਜੀ ਰਾਏ ਦੇਣਾ ਚਾਹੁੰਦਾ, ਫਿਰ ਕਹਿੰਦਾ ਕਈਆਂ ਨੂੰ ਸਹੀ ਲੱਗ ਸਕਦੀ, ਕਈਆਂ ਨੂੰ ਨਹੀਂ। ਜਿਹੜੇ ਇੱਦਾਂ ਦੇ ਵਿਸ਼ੇ ਹੁੰਦੇ ਨੇ ਨਾ, ਇਹਨਾਂ ਨੂੰ ਪਬਲਿਕਲੀ ਨਹੀਂ ਲੈ ਕੇ ਆਉਣਾ ਚਾਹੀਦਾ, ਕੋਸ਼ਿਸ਼ ਕਰਨੀ ਚਾਹੀਦੀ ਵੀ ਇਹਨੂੰ ਇਹ ਬੰਦ ਕਮਰੇ ਦੇ ਵਿੱਚ ਹੀ ਕਰ ਦਿੱਤੇ ਜਾਵੇ। ਦੇਖੋ, ਇਹ ਇੱਕ ਨਵੀਂ ਚੀਜ਼ ਚੱਲ ਵੀ, ਕੋਈ ਵੀ ਚੀਜ਼ ਹੁੰਦੀ, ਜੇ ਮੰਨ ਲਓ ਦੋ ਜੀ ਲੜ ਪਏ ਆ, ਉਹ ਲੜਨ ਜੇ ਬਾਅਦ ਚੋਂ ਡਏ ਹੁੰਦੇ, ਪਹਿਲੋਂ ਇੰਸਟਾਗ੍ਰਾਮ 'ਤੇ ਲਾਈਵ ਆਉਣ ਲੱਗ ਪੈਂਦਾ ਵੀ ਹਾਂ ਜੀ ਲਲਾ ਲਲਾ ਹੋਣ ਲੱਗ ਪਈ, ਹਨਾ। ਤੇ ਇਹ ਚੀਜ਼ ਬਹੁਤ ਜ਼ਿਆਦਾ ਹੁੰਦੀ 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 ਅੱਗ ਵਾਂਗੂ ਫੈਲ ਗਈ, ਨਿਕਲਿਆ ਇਹਦੇ ਵਿੱਚੋਂ ਕੁਝ ਨਹੀਂ ਆ, ਨਾ Prabhleen ਭੈਣ ਦਾ ਕੁਝ ਬਣਿਆ ਨਾ ਕੁਝ ਹੋਰ। ਤੇ ਬੜਿਆਂ ਨੇ ਫੇਮ ਲੈ ਲਈ, ਕਈ ਹੱਕ 'ਚ ਵੀ ਆਏ ਹੋਣਗੇ, ਕਈ ਟਰੋਲਿੰਗ ਵੀ ਕੀਤੀ ਹੋਊਗੀ, ਦੋਵੇਂ ਪਾਸੇ ਗਲਤ ਨੇ। ਨਾ ਹੱਕ 'ਚ ਆਉਣ ਦੀ ਲੋੜ ਸੀ, ਨਾ ਟਰੋਲਿੰਗ ਦੀ ਲੋੜ ਸੀ, ਇਹ ਵਿਸ਼ਾ ਹੀ ਬੰਦ ਹੋਣ ਵਾਲਾ ਸੀਗਾ। ਸਿਆਣਪ ਨਹੀਂ ਕਿਸੇ ਨੇ ਵੀ ਵਿਖਾਈ ਜਿੱਥੇ ਤੱਕ ਮੈਨੂੰ ਲੱਗਦਾ।
ਉਠਾਇਆ ਸੀ ਉਹਦੇ ਤੇ ਕਰ ਦਿੰਦੇ ਤਾਂ ਸ਼ਾਇਦ ਉਹ ਕਾਜ਼ ਨੂੰ ਸਰਵ ਕਰ ਰਹੇ ਹੁੰਦੇ।
ਜਿਵੇਂ ਇੱਕ ਦਿੱਲੀ ਦਾ ਇੱਕ ਬੰਦਾ ਹੈ।
ਚਲੋ, ਇਹ ਤੇ ਇੰਨੀਆਂ ਹੋ ਗਈਆਂ ਗੱਲਾਂ, ਤੇ ਇਹਦੇ ਰਿਲੇਟਡ ਮੈਂ ਜੋ ਦੱਸਣਾ ਚਾਹੁੰਦਾ ਸੀ ਉਹ ਦੱਸ ਦਿੱਤਾ ਤੁਹਾਨੂੰ ਵੀ ਇਹ ਜਿਹੜਾ ਵਿਸ਼ਾ ਹੈ ਨਾ, ਇਹਨੂੰ ਇੰਨਾ ਹਾਈਲਾਈਟ ਕਰਨ ਦੀ ਲੋੜ ਹੀ ਨਹੀਂ ਹੈਗੀ ਸੀਗੀ। ਇੱਕ ਵਿਸ਼ਾ ਹੋਰ ਬਹੁਤ ਵਾਇਰਲ ਹੋਣ ਡਿਆ ਆ ਵੀ ਇੱਕ ਜਨਾਨੀ ਨੇ ਇੱਕ ਬੰਦੇ ਦੇ ਨਾਲ ਮਿਲ ਕੇ ਆਪਣੇ ਘਰ ਵਾਲੇ ਨੂੰ ਨੇਵੀ ਦੇ ਵਿੱਚੋਂ ਸੱਦਿਆ, ਉਹਨੂੰ ਫਿਰ ਕਿਹਾ ਵੀ ਤੂੰ ਮਤਲਬ ਕਿ ਫੋਰਨ ਕੰਟਰੀ 'ਚ ਜਾ। ਉਹ ਕਿਤੇ ਗਿਆ ਤੇ ਉਦੋਂ ਕੁੜੀ ਸ਼ਾਇਦ ਨਸ਼ੇ ਨੁਸ਼ੇ ਕਰਨ ਲੱਗ ਪਈ ਸੀਗੀ ਜਾਂ ਆਪਣੇ ਆਸ਼ਕ ਦੇ ਨਾਲ ਮਿਲ ਕੇ। ਬਾਅਦ 'ਚ ਉਹਨਾਂ ਨੇ ਉਹਨੂੰ ਵਿਚਾਰੇ ਨੂੰ ਸੱਦ ਕੇ ਉਹਦੇ ਟੁਕੜੇ ਕੱਢ ਕੇ ਜੋ ਵੀ ਪਤਾ ਨਹੀਂ ਉਹਨੂੰ ਸੀਮੈਂਟ 'ਚ ਪਾਇਆ ਤੇ ਬਹੁਤ ਹੀ ਭਿਆਨਕ ਇਹ ਦਰਿੰਦਗੀ ਵਾਲਾ ਕੰਮ ਕੀਤਾ। ਨਸ਼ਾ ਇੱਕ ਚੀਜ਼ ਹੀ ਇੱਦਾਂ ਦੀ ਹੈ, ਘਰ ਉਜਾੜ ਦਿੰਦੇ ਆ ਲੋਕਾਂ ਦੇ। ਇਹ ਲੋਕਾਂ ਨੂੰ ਸਮਝਣਾ ਚਾਹੀਦਾ, ਆਪਣੇ ਭਰਾਵਾਂ ਨੂੰ, ਭੈਣਾਂ ਨੂੰ, ਵੀ ਜੇ ਤੁਸੀਂ ਇਹ ਤੋਂ ਬਚਣਾ ਚਾਹੁੰਦੇ ਜੇ, ਕੇਵਲ ਤੇ ਕੇਵਲ ਨਾਮ ਜਪੋਗੇ ਤੇ ਸੇਵਾ ਕਰੋਗੇ ਤਾਂ ਤੁਹਾਡਾ ਬਚਾਅ ਆ। ਜੇ ਤੁਸੀਂ ਇਹ ਚੀਜ਼ਾਂ ਨਹੀਂ ਨਾ ਕਰਦੇ, ਇਹ ਤੇ ਇੱਦਾਂ ਦੀ ਚੀਜ਼ ਆ ਵੀ ਜੇ ਤੁਹਾਨੂੰ ਮਾੜੀ ਜਿਹੀ ਵੀ ਲੱਗ ਗਈ ਤੇ ਇਹ ਦਲਦਲ ਹੀ ਆ, ਇਹਦੇ ਵਿੱਚ ਤੁਸੀਂ ਖਿੱਚੇ ਜਾਣਾ, ਫਿਰ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਕੱਢ ਨਹੀਂ ਸਕਦੀ। ਨਾਮ ਬੰਦਗੀ ਹੁਣੇ ਤੋਂ ਕਰਨੀ ਸ਼ੁਰੂ ਕਰੋ। ਜੇ ਤੁਸੀਂ ਗ੍ਰਸਤੀ ਜੇ, ਆਪਣੇ ਬੱਚਿਆਂ ਨੂੰ ਵੀ ਘੰਟਾ 2 ਘੰਟੇ ਬਿਠਾ ਕੇ ਨਾਮ ਜਪਾਇਆ ਕਰੋ, ਵਾਹਿਗੁਰੂ ਵਾਹਿਗੁਰੂ ਮੰਤਰ। ਜੇ ਤੁਸੀਂ ਹਿੰਦੂ ਧਰਮ ਦੇ, ਆਪਣਾ ਰਾਮ ਰਾਮ, ਗੋਬਿੰਦ ਗੋਬਿੰਦ, ਸ਼ਾਮ ਸ਼ਾਮ, ਹਰੀ ਹਰੀ, ਰਾਧੇ ਰਾਧੇ, ਜੋ ਵੀ ਤੁਸੀਂ ਜਪ ਸਕਦੇ ਕਿਸੇ ਵੀ ਧਰਮ ਦੇ। ਜੇ ਮੁਸਲਮਾਨ ਜੇ ਅੱਲਾ ਅੱਲਾ ਜਪੋ, ਹਨਾ, ਵੀ ਜਪੋ ਆਪੋ ਆਪਣੇ ਧਰਮਾਂ ਦੇ ਵਿੱਚ, ਆਪੋ ਆਪਣੇ ਬੱਚਿਆਂ ਨੂੰ, ਆਪਣੇ ਆਪਣੇ ਘਰਦਿਆਂ ਨੂੰ ਨਾਮ ਬੰਦਗੀ ਦੇ ਨਾਲ ਜੋੜੋ, ਤਾਂ ਹੀ ਜਿਹੜੇ ਲੋਕ ਨੇ ਉਹ ਬਚ ਸਕਦੇ, ਨਹੀਂ ਤੇ ਅੰਤ ਬਹੁਤ ਮਾੜਾ ਹੈ। ਕਈ ਮੈਂ ਵੇਖਦਾ ਹੁੰਦਾ ਰੈਂਡਮਲੀ ਬੰਦਾ ਕਰ ਦਿੰਦੇ ਨੇ ਜੀ ਅਸੀਂ ਕੇਸ ਦਾੜਾ ਨਹੀਂ ਰੱਖ ਸਕਦੇ, ਅਸੀਂ ਧਰਮ ਤੇ ਨਹੀਂ ਚੱਲਿਆ ਜਾਂਦਾ, ਕਲਯੁੱਗ ਆ। ਕਲਯੁੱਗ ਨੂੰ ਲੋਕੀ ਮਾੜਾ ਕਹਿੰਦੇ ਨੇ, ਠੀਕ ਹੈ ਜੀ। ਸਭ ਤੋਂ ਜ਼ਿਆਦਾ ਕਲਯੁੱਗ ਦਾ ਜਪ ਤਪ ਆ, ਪਹਿਲੀ ਗੱਲ ਸਰਚ ਕਰੋ। ਕਲਯੁੱਗ ਵਰਗਾ ਚੌਵਾਂ ਯੁੱਗਾਂ ਦੇ ਵਿੱਚ ਕੋਈ ਯੋਗੀ ਨਹੀਂ ਹੈਗਾ। ਕਲਯੁੱਗ ਸਭ ਤੋਂ ਵਧੀਆ ਹੈ, ਕਿਉਂਕਿ ਸਤਯੁਗ, ਤ੍ਰੇਤਾ, ਦੁਆਪਰ, ਇਹਦੇ ਵਿੱਚ ਪੁੱਠੇ ਸਿੱਧੇ ਲਮਕਣਾ ਪੈਂਦਾ ਸੀਗਾ, ਬੜੇ ਬੜੇ ਸਦੀਆਂ ਜਪ ਤਪ ਕਰਨਾ ਪੈਂਦਾ ਸੀ, ਰੱਬ ਤਾਂ ਵੀ ਨਹੀਂ ਮਿਲਦਾ ਸੀ। ਇਹ ਇੱਦਾਂ ਦਾ ਸਮਾਂ ਆ ਕਲਯੁੱਗ, ਇਹਦੇ ਵਿੱਚ ਤੇ ਮਤਲਬ ਕਿ ਰੱਬ ਐ ਮਿਲ ਜਾਂਦਾ ਵਾ। ਨਾਮ ਜਪੋ, ਕਈ ਵਾਰੀ ਛਣ ਵਿੱਚ ਹੀ ਉਹਨੂੰ ਯਾਦ ਕਰੋ, ਤੇ ਇਹਦੇ ਵਿੱਚ ਤੇ 24-24 ਘੰਟਿਆਂ ਵਿੱਚ ਵੀ ਮਤਲਬ ਕਿ ਏਡੀ ਤਗੜੀ ਖੇਡ ਆ ਪਰਮਾਤਮਾ ਦੀ, ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਤਾਂ ਹੀ ਤੇ ਗੁਰੂ ਨਾਨਕ ਦੇਵ ਮਹਾਰਾਜ ਆਏ ਨੇ। ਜਿਹੜਾ ਬੰਦਾ ਨਾਮ ਜਪਦਾ ਹੈ, ਪਰਮੇਸ਼ਰ ਉਹਨੂੰ ਮਿਲ ਹੀ ਜਾਂਦੇ ਨੇ। ਜਿਹਨੂੰ ਪਰਮਾਤਮਾ ਤੇ ਭਰੋਸਾ ਹੈ ਕਿ ਮਹਾਰਾਜ ਤੂੰ ਮੇਰਾ ਆ, ਮੈਂ ਭਾਵੇਂ ਪੋਜ਼ੀਟਿਵ ਵਾਲੇ ਪਾਸੇ ਰਵਾਂ, ਨੈਗੇਟਿਵ ਵਾਲੇ ਪਾਸੇ ਰਵਾਂ, ਤੂੰ ਮੈਨੂੰ ਹਰ ਇੱਕ ਸਮੱਸਿਆ ਚੋਂ, ਹਰ ਇੱਕ ਖੁਸ਼ੀ ਚੋਂ ਤੂੰ ਮੈਨੂੰ ਹਮੇਸ਼ਾ ਰੱਖੇਗਾ, ਤੂੰ ਮੇਰੇ ਨਾਲ ਅੰਗ ਸੰਗ ਰਹੇਗਾ। ਤੇ ਮਹਾਰਾਜ ਰਹਿੰਦੇ ਨੇ, ਹਨਾ। ਦੁਨੀਆ ਦਾ ਭਲਾ ਕੀਤਾ, ਏਡੇ ਏਡੇ ਵੱਡੇ ਰਾਖਸ਼ਾਂ ਦਾ ਗੁਰੂ ਮਹਾਰਾਜ ਨੇ ਭਲਾ ਕਰਤਾ, ਸਾਡਾ ਕਿਉਂ ਨਹੀਂ ਕਰਨਗੇ?
ਸਮਝਦੇ ਜੀ? ਔਰ ਕੁਝ ਮੈਂ ਵੇਖਿਆ ਵੀ ਅੱਜ ਕੱਲ੍ਹ ਜਿਹੜੇ ਬੰਦੇ ਨੇ ਪੋਡਕਾਸਟ ਕਰਦੇ ਨੇ ਆਪਣੇ ਵੀਰ, ਉਹ ਇਹ ਜ਼ਰੂਰ ਕਹਿੰਦੇ ਨੇ ਹਾਂ ਆਹ ਚੰਗਾ ਹੋਣਾ ਚਾਹੀਦਾ, ਧਰਮ 'ਤੇ ਹੋਣਾ ਚਾਹੀਦਾ। ਪਰ ਜਿਹੜੇ ਬੰਦੇ, ਮੈਂ ਇੱਕ ਪ੍ਰੋਫਾਈਲ ਵੇਖੀ ਇੰਸਟਾਗ੍ਰਾਮ 'ਤੇ, ਨਰੋਲ ਸਿੱਖੀ ਦੀ ਗੱਲ, ਨਰੋਲ ਗੁਰੂ ਸਾਹਿਬ ਦੀ ਗੱਲ, ਗੁਰੂ ਸਾਹਿਬਾਂ ਦੇ ਇਤਿਹਾਸ ਦੀ, ਜਨਮ ਦੀ, ਗੁਰੂ ਸਾਹਿਬ ਨੇ ਕਿਹੜੇ ਕਿਹੜੇ ਨਗਰ ਹੋਇਆ ਉਹਨਾਂ ਦੀ, ਜਿਨ੍ਹਾਂ ਦਾ ਜਲਦੀ ਆਪਾਂ ਪੋਡਕਾਸਟ ਵੀ ਕਰਾਂਗੇ, ਇੱਦਾਂ ਦੇ ਬੰਦਿਆਂ ਨਾਲ ਕੋਈ ਪੋਡਕਾਸਟ ਨਹੀਂ ਕਰਦਾ। ਕਿਉਂ? ਉਹ ਸਾਫ਼ ਕਹਿੰਦੇ ਵਿਊ ਨਹੀਂ ਆਉਂਦੇ। ਤੁਹਾਡੇ ਸਾਹਮਣੇ ਉਹ ਬੰਦੇ ਕਹਿੰਦੇ ਨੇ ਵਿਊ ਨਹੀਂ ਆਉਂਦੇ। ਹੁਣ ਤੁਸੀਂ ਆਪਣੀ ਮਾਨਸਿਕਤਾ ਦੇਖੋ, ਤੁਸੀਂ ਲੋਕ ਉਹ ਚੀਜ਼ ਵੇਖਣਾ ਚਾਹੁੰਦੇ ਜੇ ਜਿਹੜੀ ਮਤਲਬ ਚਟਪਟੀ ਹੋਵੇ। ਜੇ ਮੈਂ ਹੁਣੇ ਇਹਦੇ ਵਿੱਚ 5-6 ਮੋਟੀਆਂ ਮੋਟੀਆਂ ਗਾਲਾਂ ਕੱਢਦਾ ਨਾ ਤੇ ਉਹਨੂੰ ਕੱਟ ਕੇ ਸਭ ਤੋਂ ਪਹਿਲਾਂ ਲਾ ਲਾ, ਇਹ ਵੀਡੀਓ ਚੱਲ ਪੈਣੀ ਆ, ਚੱਲਣੀ ਚੱਲਣੀ। ਉਹਨਾਂ ਨਾਲ ਲਓ ਜੀ ਉਹਦੇ ਵਿੱਚੋਂ ਰੀਲਾਂ ਵੀ ਨਿਕਲਣਗੀਆਂ, ਗੱਜ ਸਿੰਘ ਨੇ ਗਾਲ ਕੱਢੀ, ਗਾਲ ਬੜੀ ਮੋਟੀ ਕੱਢਦਾ ਵਾ, ਉਹਦੇ ਧੀ ਭੈਣ ਦੀ ਅੱਤ ਕਰਾ ਦਿੰਦਾ ਵਾ, ਉਹਨੇ ਬਾਣਾ ਪਾਇਆ ਵਾ। ਕਈਆਂ ਨੇ ਕਹਿਣਾ ਹਾਂ ਕੱਢਣੀ ਸੀਗੀ ਵਿਸ਼ਾ ਇੱਦਾਂ ਦੇ, ਕਹਿਣਾ ਨਹੀਂ ਜੀ ਬਾਣਾ ਪਾਇਆ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ। ਉਹ ਭਰਾਵਾ ਤੁਸੀਂ ਆਪਣੀ ਮਾਨਸਿਕਤਾ ਸਹੀ ਕਰੋ, ਤੁਸੀਂ ਲੋਕ ਚੀਜ਼ਾਂ ਹੀ ਉਹ ਵੇਂਦੇ ਜੇ। ਕਈ ਬੰਦੇ ਮਜਬੂਰਨ ਹੀ ਉਹ ਕਰਦੇ ਨੇ ਗਾਲ ਮੰਦਾ, ਕਿਉਂਕਿ ਤੁਸੀਂ ਸੁਣਨਾ ਚਾਹੁੰਦੇ ਜੇ। ਉਹਨਾਂ ਨੂੰ ਜਿਹੜੇ ਵੀਡੀਓ ਬਣਾਉਂਦੇ ਨੇ ਉਹਨਾਂ ਨੇ ਵੀ ਆਪਣਾ ਪੋਡਕਾਸਟ ਜਾਂ ਰੀਲਾਂ ਰੂਲਾਂ ਚਲਾਉਣੀਆਂ ਹੁੰਦੀਆਂ, ਉਹਨਾਂ ਨੂੰ ਹਿਸਾਬ ਲੱਗ ਗਿਆ ਵੀ ਭਰਾਵਾ ਕੋਈ ਨਾ ਕੁਝ ਇੱਦਾਂ ਦੀ ਗੱਲ ਕਰਨੀ ਪੈਣੀ ਆ। ਇਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੀ ਹਾਲ ਚਾਲ ਨੇ ਮਿੱਤਰੋ, ਕਿਵੇਂ ਹੋ? ਤੁਹਾਡੀ ਭੈਣ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਸਾਰੇ? ਹੋਪ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਮੇਰੇ ਭਰਾ। ਠੰਡ ਥੋੜ੍ਹੀ ਹੋਣ ਲੱਗ ਪਈ ਹੈ ਯਾਰ, ਪਤਾ ਨਹੀਂ ਕੈਨੇਡਾ ਦਾ ਸਿਸਟਮ ਸੈੱਟ ਨਹੀਂ ਹੁੰਦਾ। ਅੱਜ ਆਪਾਂ ਪ੍ਰੀ ਵਰਕਆਊਟ ਦੇ ਵਿੱਚ ਐਸੀ ਚੀਜ਼ ਦੱਸਣ ਲੱਗੇ ਹਾਂ ਜੋ ਖਾ ਕੇ ਤੁਸੀਂ ਪੂਰੀ ਐਂ ਬਹਿ ਜਾ ਬਹਿ ਜਾ ਹੋ ਜੂਗੀ। ਇਹਦੀ ਤਾਕਤ ਤੁਹਾਨੂੰ ਮੈਂ ਉੱਥੇ ਜਿੰਮ 'ਚ ਅੱਜ ਡੈਡ ਲਿਫਟ ਲਾ ਕੇ ਵਿਖਾਉਣੀ ਹੈ, ਜਿਹੜੀ ਉਦੋਂ 300 ਕਿਲੋ ਨਹੀਂ ਨਾ ਲੱਗੀ, ਅੱਜ ਉਹ 300 ਕਿਲੋ ਲਾਵਾਂਗੇ। ਥੋੜ੍ਹੇ ਥੱਕੇ ਪਏ ਪਰ ਅੱਜ ਲਾ ਦੇਵਾਂਗੇ, ਆਪਾਂ ਨੂੰ ਪਤਾ ਅੱਜ ਸ਼ਹੀਦਾਂ ਨੇ ਲਵਾ ਦੇਣੀ ਹੈ। ਪ੍ਰੀ ਵਰਕਆਊਟ ਮੀਲ ਹੈਗੀ ਹੈ ਆਪਣੀ ਜੀ ਪਕੌੜੇ, ਗੋਭੀ ਵਾਲੇ, ਆਲੂ ਵਾਲੇ, ਰੱਬ ਤੁਹਾਡਾ ਭਲਾ ਕਰੇ, ਪਨੀਰ ਵਾਲੇ, ਪਨੀਰ ਵਾਲੇ, ਪਨੀਰ ਵਾਲੇ ਥੱਲੇ ਗੁਪਤੇ ਆ। ਆਹ ਦੇਖੋ ਇਹਦੇ ਥੱਲੇ ਐਂ ਕਰਕੇ ਮੰਨਦੇ ਮਾਰੇ ਦਿਆ ਏ। ਇਹ ਛੱਕ ਕੇ ਅੱਜ ਆਪਾਂ ਜਿੰਮ ਲਾਉਣੀ ਹੈ, ਅੱਜ ਜਿੰਮ ਦੀ ਆਪਾਂ ਕਰਾਵਾਂਗੇ ਪੂਰੀ ਬਹਿ ਜਾ ਬਹਿ ਜਾ। ਠੀਕ ਹੈ ਜੀ। ਭਰਾਵਾ ਜਿੰਨੇ ਵਲੌਗ ਬਣਾਉਣ ਡਏ ਆ ਵੱਧ ਤੋਂ ਵੱਧ ਘੱਟੋ ਘੱਟ 1000 ਦੇ ਕਮੈਂਟ ਕਰਿਆ ਕਰੋ। ਮੈਂ 1000 ਯਾਦ ਹੋ ਗਿਆ, ਆਪਣੇ 7-8 ਹੀ ਆਉਂਦੇ ਆ।
ਮੈਨੂੰ ਇਹ ਨਹੀਂ ਸਮਝ ਆਉਂਦੀ, 96,000 ਸਬਸਕ੍ਰਾਈਬਰ ਤੇ ਵਿਊ ਆਉਂਦੇ ਆ 500। ਇਹ YouTube 'ਚ ਗੜਬੜ ਆ, ਕਾਹ 'ਚ ਗੜਬੜ ਆ? ਕਈਆਂ ਦੇ ਤੁਸੀਂ ਵੀਡੀਓ ਵੂਡੀਓ ਤੇ ਪਾਉਂਦੇ ਨਹੀਂ ਜੇ, ਵੇਖਣੀ ਕਿਹਨੇ ਆ? ਰੋਜ਼ ਵੀਡੀਓ ਪਾਇਆ ਕਰੋ, ਲੋਕੀ ਵੇਖਣਗੇ। ਰੋਜ਼ ਵੀਡੀਓ ਪਾਉਣ ਦੇ ਨਾਲ ਆਪਣੇ ਨੂੰ 500-600 ਵਿਊ ਆ ਜਾਂਦੇ ਆ। ਜਾਂ ਦੋ ਗੁੱਸੇ ਨੂੰ ਰਹੋ ਤਾਂ ਸ਼ਰਮ ਨਹੀਂ ਆਉਂਦੀ ਕੋਈ ਕਹਿੰਦਾ 96,000 ਸਬਸਕ੍ਰਾਈਬਰ ਤੇ 500 ਵਿਊ। ਜੇ ਸਟੋਰੀ ਦਾ ਲਿੰਕ ਪਾ ਦਾਂ ਨਾ ਇੰਸਟਾਗ੍ਰਾਮ ਤੇ, ਤੇ ਲਿੰਕ ਸਟੋਰੀ ਦੇ ਘੱਟੋ ਘੱਟ ਮੇਰੇ ਖਿਆਲ ਨਾਲ 40,000 50,000 ਵਿਊ ਆ ਜਾਂਦਾ ਸਟੋਰੀ ਦੇ, ਤੇ 50,000 ਬੰਦਿਆਂ ਚੋਂ 2-10 ਹਜ਼ਾਰ ਬੰਦਾ ਵੀ ਨਹੀਂ ਵੇਂਦਾ। ਨਾ ਤਾਂ ਹੈਰਾਨ ਆ, 40-50,000 ਚ 10,000 ਹੀ ਬੰਦਾ ਵੇਖ ਲਿਆ ਕਰੇ ਤੇ ਬਹਿ ਜਾ ਬਹਿ ਜਾ ਜਾਂਦੇ ਗੁਰੂਆ। ਜਿਹੜਾ ਪ੍ਰੀ ਵਰਕਆਊਟ ਆਪਾਂ ਲੈਂਦੇ ਉਹ ਬਹੁਤ ਹੁੰਦਾ ਸਟਰੋਂਗ, ਤੁਸੀਂ ਨਾ ਲਿਓ। ਦੇਖੋ ਆਪਾਂ ਪੂਰੇ 12 ਘੰਟੇ ਤੋਂ ਉੱਤੇ ਦੀ ਸ਼ਿਫਟ ਲਾ ਕੇ ਆਏ ਹਾਂ, ਆ ਕੇ ਬਾਅਦ ਦੋ ਰੋਟੀਆਂ ਖਾਧੀਆਂ, ਬੋਡੀ ਤਾਕਤ ਆਵੇ। ਹੁਣ ਆਪਾਂ ਆਪਣੇ ਪ੍ਰੀ ਵਰਕਆਊਟ ਡਰਿੰਕ ਲੈ ਕੇ ਤੇ ਜਿਮ ਨੂੰ ਚੱਲ ਜਾਣਾ। ਤੁਹਾਨੂੰ ਜਿਮ 'ਚ ਮਿਲਦੇ ਆ ਅੱਜ, ਫਿਰ ਉੱਥੇ ਕਰਾਵਾਂਗੇ ਪੂਰੀ ਅੱਤ। ਤੇ ਅੱਜ ਜਿਹੜੀ ਟਰਾਂਸਫਰਮੇਸ਼ਨ ਸੀਰੀਜ਼ ਆ, ਇਹ ਪੂਰੀ ਧਾਕੜ ਹੋ ਗਈ, ਜਿਸ 'ਚ ਤੁਹਾਨੂੰ ਐ ਕੱਲੇ ਕੱਲੇ ਐਬਸ, ਜਿਹੜੀ ਥੋੜੀ ਬਹੁਤੀ ਇੱਥੇ ਇੱਥੇ ਫੈਟ ਰਹਿ ਗਈ ਆ, ਉਹ ਸਾਰੀ ਉਡਾ ਦੇਣੀ ਆਪਾਂ। ਤੇ ਪੰਜਾਬ ਆਉਣ ਤੋਂ ਪਹਿਲਾਂ ਪਹਿਲਾਂ ਐਂ ਸਰੀਰ ਛਾਂਗ ਕੇ ਆਉਣਾ ਇੱਕਦਮ। ਪੰਜਾਬ ਉੱਦਾਂ ਛਾਂਗ ਜਾਣਾ, ਜਿੰਨੀ ਉੱਥੇ ਗਰਮੀ ਪੈਂਦੀ, ਮੈਨੂੰ ਲੱਗਦਾ ਰਿਹਾ ਨਹੀਂ ਜਾਣਾ ਔਖਾ, ਪਰ ਰਵਾਂਗੇ। ਮੇਰਾ ਉਹ ਗੁਰਮਨ ਆਪਣਾ ਫੋਟੋ ਐਡੀਟਰ ਆ ਨਾ, ਉਹ ਆਹ ਤੂੰ ਭਰਾਵਾ ਪੱਖਾ ਫੜ ਕੇ ਨਾਲ ਚੱਲ, ਕਿਉਂਕਿ ਆਹ ਦੇਸ਼ ਬੜਾ ਠੰਡਾ ਤੇ ਮੈਨੂੰ ਉੱਦਾਂ ਗਰਮੀ ਬੜੀ ਲੱਗਦੀ। ਇੱਥੇ ਵੀ ਗਰਮੀ ਹੁੰਦੀ ਨਾ, ਝੱਲੀ ਨਹੀਂ ਆਉਂਦੀ, ਮਜ਼ਾਕ ਦੀ ਗੱਲ ਨਹੀਂ। ਸਿਆਲ 'ਚ ਵੀ ਮੈਂ ਇੱਥੇ ਜੇ ਠੰਡ ਹੋਵੇ ਕੂਲਰ ਲਾ ਕੇ ਸੌਂਦਾ। ਚਲੋ ਮਿਲਦੇ ਹਾਂ ਜਿਮ 'ਚ। ਵਾਹਿਗੁਰੂ ਵਾਹਿਗੁਰੂ। ਹਾਂਜੀ, ਅੱਜ ਤੁਹਾਨੂੰ ਵਿਖਾਉਂਦੇ ਆ ਡੈਡ ਲਿਫਟ। ਡੈਡ ਲਿਫਟ ਦੀ ਆਪਣੀ ਪਾਵਰ ਹੁਣ ਹੌਲੀ ਹੌਲੀ ਵਧੂਗੀ, ਕਿਉਂਕਿ ਆਪਾਂ ਵੀ ਕੰਪੀਟੀਸ਼ਨ ਖੇਡਣਾ ਹੈ। ਤਗੜੇ ਹੋ ਜਾਓ। ਅੱਜ 300 ਕਿਲੋ ਦੀ ਡੈਡ ਲਿਫਟ ਦੁਬਾਰਾ ਟਰਾਈ ਕਰਾਂਗੇ, ਜਿਹੜੀ ਲਾਸਟ ਵੀਕ ਕੀਤੀ ਸੀ, ਕਿਉਂਕਿ ਤੁਹਾਨੂੰ ਪਤਾ ਜੱਟਾਂ ਦਾ ਦਿਮਾਗ ਪੰਜਾਬੀਆਂ ਦਾ ਇਦਾਂ ਹੁੰਦਾ, ਇੱਥੇ ਅੜ ਜੇ ਲੱਗ ਗਈ। ਤੇ ਤੁਸੀਂ ਇੰਸਟਾਗ੍ਰਾਮ ਤੇ ਜ਼ਰੂਰ ਦੇਖਿਓ, ਠੀਕ ਹੈ, ਉੱਥੇ ਪਾਵਾਂਗੇ। ਤੇ ਮੇਰੇ ਭਰਾ ਬਹੁਤ ਵਧੀਆ ਵਧੀਆ ਵਲੌਗ ਆਉਣਗੇ, ਚੈੱਕ ਕਰਿਓ। ਵਾਰਮ ਅਪ ਕਰ ਲਈਏ ਥੋੜੀ ਹੈਮਸਟ੍ਰਿੰਗ। ਉਹ ਕਾਲ। ਇਸ ਤੋਂ ਬਾਅਦ ਤੁਹਾਨੂੰ ਹਮੇਸ਼ਾ ਚੰਗੀ ਤਰ੍ਹਾਂ ਵਾਰਮ ਅਪ ਕਰੋ, ਜੋ ਕਿ ਤੁਸੀਂ ਇੰਜਰੀ ਤੋਂ ਬਚ ਜਾਓ। ਜੇ ਇੰਜਰੀ ਹੋ ਗਈ ਤੇ ਕਹਾਣੀ ਖਰਾਬ ਹੋ ਜਾਂਦੀ ਹੈ। ਵਾਹਿਗੁਰੂ। ਚਲੋ ਜੀ, ਆਹ ਚੱਲ ਕੇ ਤੁਹਾਨੂੰ ਵਿਖਾ ਦਿੰਨੇ ਆ। ਵਾਹਿਗੁਰੂ ਮਿਹਰ ਕਰੇ। ਵੇਖ ਲਈਏ ਕਿੰਨਾ ਵੇਟ ਹੋ ਗਿਆ ਵਾ। ਸੱਚੇ ਪਾਤਸ਼ਾਹ ਸ਼ਹੀਦ ਕਰਨ ਕਿਰਪਾ।
12, 13, 585 LBS। ਕਿਲੋਆਂ 'ਚ ਵੇਖ ਲਈ ਸਾਰਾ ਸਿਸਟਮ। ਠੀਕ ਹੈ, ਕਿਲੋਆਂ ਦੇ ਵਿੱਚ ਆਪਣੇ ਬੰਦੇ ਤੁਹਾਨੂੰ ਪਤਾ ਦੇਸੀ ਕਿਲੋਆਂ ਨੂੰ ਮੰਨਦੇ ਆ। ਇਹ ਹੋ ਗਿਆ ਜੀ 265 ਕਿਲੋ, 265 ਕਿਲੋ। ਠੀਕ ਹੈ ਜੀ। ਤੇ 300 ਲਾਉਣਾ ਹੈ ਇਹਦੇ ਉੱਤੇ ਪੈਣਾ ਹੈ 70 ਪਾਉਂਡ ਹੋਰ, ਇਹ ਬਣ ਜਾਏਗਾ 600 ਦੇ। ਹਾਂ, 70 ਪਾਉਂਡ ਇਹਦੇ ਉੱਤੇ ਹੋਰ ਪਊਗਾ ਤੇ ਢਾਈ ਢਾਈ ਦੀ ਪਾ ਤੇ ਇਹਦੇ 600 ਜਾਂ 70 ਕਰ ਦੀ। ਅੱਛਾ, ਤਿੰਨ ਕੁ ਢਾਈ ਢਾਈ ਦੀ ਪਾ ਦੇ 303 ਕਿਲੋ। ਬੜਾ ਕਲਿੱਪ ਜੇ ਵੀ ਆ, 70 ਹੀ ਪਾਵਾਂਗੇ ਹੋਰ। ਠੀਕ ਹੈ ਜੀ। ਇਹ 585, ਇਹ 585 LBS ਦੀ। ਹੁਣ ਵੇਖਨੇ ਕਿੱਦਾਂ ਦੀ ਲੱਗਦੀ, ਥੋੜੀ ਰੈਸਟ ਕਰ ਲਈਏ ਤੇ ਇਸ ਤੋਂ ਬਾਅਦ ਜਿਹੜੀ ਆਪਾਂ ਸਿੱਧੀ 300 ਤੇ 300 ਮੇਰੇ ਵੀਰ ਇੰਸਟਾਗ੍ਰਾਮ ਤੇ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੇ ਤੇ ਲੱਗ ਗਈ, ਤੇ ਜੇ ਨਾ ਲੱਗੀ ਤੇ ਫਿਰ ਪਿਛਲੀ ਤੇ ਪਈ ਸੀ, ਫਿਰ ਅਗਲੀ ਵਾਰੀ ਵੇਖਾਂਗੇ। ਵੈਸੇ ਅੱਜ ਲਾਉਣੀ ਨਹੀਂ ਬਣਦੀ ਕਿਉਂਕਿ ਕੱਲ ਆਪਾਂ ਸਕੁਆਟ ਲਾਈ ਆ ਤੇ ਪੱਟ ਐ ਦੁਖਣ ਡੇ ਆ, ਮੈਂ ਨਾ ਹੈਮਸਟ੍ਰਿੰਗ ਦੇ ਬਾਹਮਣੀ ਬੂਹਮਣੀ ਆਪਣੀ ਐ ਦੁਖਣ ਡੇ, ਬਹੁਤ ਜ਼ਿਆਦਾ ਪੀੜ ਹੋਣ ਡਈ। ਹੱਥ ਵੀ ਇਦਾਂ ਲਾਇਆ ਨਾ ਜ਼ਿਆਦਾ ਐ ਚੀਸਾਂ ਨਿਕਲਦੀਆਂ, ਪਰ ਫਿਰ ਵੀ ਮੇਰਾ ਇਦਾਂ ਦਾ ਹੀ ਆ, ਮੈਂ ਥੋੜਾ ਅਲੱਗ ਟਾਈਪ ਦਾ ਬੰਦਾ ਬਣਿਆ। ਮੇਰਾ ਸਰੀਰ ਜੇ ਤਾਂ ਲੋਡ ਨਾ ਜ਼ੋਰ ਨਾ ਮਾਰਾਂ ਤੇ ਗੱਲ ਬਣਦੀ ਨਹੀਂ। ਤੇ ਸਵੇਰ ਦੇ ਕਾਰਬ ਆਪਾਂ ਹੁਣ ਦੋ ਰੋਟੀਆਂ ਪਕੌੜਿਆਂ ਨਾਲ ਖਾ ਕੇ ਆਏ ਬਸ। ਤੇ ਹੁਣ ਆ ਲਾਉਂਦੇ ਮਾੜਾ ਜਿਹਾ ਆਪਣੇ ਭਾਊ ਦਾ ਲਾ ਲਈਏ ਗਾਣਾ। ਕਾਲ ਬਿਨਾਂ ਬੈਲਟ ਤੋਂ ਹੀ ਲਾਵਾਂਗੇ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ। ਧੰਨ ਬਾਬਾ ਦੀਪ ਸਿੰਘ ਸ਼ਹੀਦ ਪਾਤਸ਼ਾਹ, ਇਹ ਤੁਸੀਂ ਲਵਾਉਣਾ ਜੇ ਅੱਜ, ਮੇਰੇ ਵੱਸ ਦੀ ਨਹੀਂ ਗੱਲ, ਅੱਗੇ ਮੇਰੇ ਵੱਸ ਦੀ ਨਹੀਂ ਗੱਲ, ਪਰ ਇਹ ਹੁਣ ਤੁਸੀਂ ਥਾਪੜਾ ਦੇਣਾ ਹੈ। ਇਹ ਇੰਨੀ ਤੇਜ਼ ਲੱਗਣੀ ਚਾਹੀਦੀ ਹੈ ਕਿ 300 ਕਿਲੋ YouTube ਵਾਲੇ ਪਹਿਲਾਂ ਸਮਝ ਲੈ ਵੀ 300 ਕਿਲੋ ਦਾ ਮੈਂ ਕੀ ਬਣਾਉਂਗਾ। ਵਾਹਿਗੁਰੂ। ਹਾਂ, ਬਿਨਾਂ ਬੈਲਟ ਤੋਂ ਸਹੀ ਲੱਗ ਗਈ, ਖਿੱਚਦੇ ਆ ਕੰਮ। 300 ਕਿਲੋ ਲਈ ਇੰਸਟਾਗ੍ਰਾਮ ਤੇ ਕੱਲ ਵੀਡੀਓ ਆ ਜੂਗੀ, ਜਰੂਰ ਦੇਖਿਓ ਤੇ ਦੱਸਿਓ ਤੁਹਾਨੂੰ ਕਿਵੇਂ ਲੱਗੀ।